ਇਹ ਕਿਹੜਾ ਹੈ?
ਲੱਭੇ ਬੜੇ ਜ਼ੋਰ ਨਾਲ।
ਦਾ ਕੀ ਉਦੇਸ਼ ਹੈਗਾ ਜੀ?
ਇਹ ਜੀ ਅ, ਜਿੱਦਾਂ ਅ, ਤੁਸੀਂ ਸਾਰੇ ਜਾਣਦੇ ਹੋ, ਅ, ਜਿਹੜੀ ਇੱਕੀ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਜਿਹੜਾ ਸਾਡਾ ਥਾਣਾ ਢਿਲਵਾਂ ਦੇ ਏਰੀਏ ਦੇ ਵਿੱਚ ਮਿਆਣੀ ਬਾਕਰਪੁਰ ਪਿੰਡ ਦੇ ਖੇਤਾਂ ਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਡੈੱਡ ਬੋਡੀ ਹਰਵਿੰਦਰ ਸਿੰਘ ਉਰਫ ਰਾਲੂ ਪੁੱਤਰ ਬਲਵੰਤ ਸਿੰਘ ਵਾਸੀ ਮਿਆਣੀ ਬਾਕਰਪੁਰ ਦੀ ਖੂਨ ਨਾਲ ਲਥਪਥ ਜਿਹੜੀ ਆ ਉਹ ਮਿਲੀ ਸੀਗੀ। ਤੇ ਜਿਹੜੀ ਡੈੱਡ ਬੋਡੀ ਰਿਕਵਰ ਹੋਣ ਤੇ ਉਹਦੇ ਜਿਹੜੀ ਮਦਰ ਦੇ ਬਿਆਨ ਦੇ ਉੱਪਰ ਜਿਹੜਾ ਅਸੀਂ ਕੇਸ ਰਜਿਸਟਰ ਕੀਤਾ ਸੀ, ਮੁਕੱਦਮਾ ਨੰਬਰ ਇਕਾਨਵੇਂ ਮਿਤੀ ਇੱਕੀ ਗਿਆਰਾਂ ਪੱਚੀ ਅਧੀਨ ਧਾਰਾ ਇੱਕ ਸੌ ਤਿੰਨ ਤਿੰਨ ਪੰਜ ਬੀ ਐਨ ਐਸ ਥਾਣਾ ਢਿਲਵਾਂ 'ਚ ਦਰਜ ਰਜਿਸਟਰ ਕੀਤਾ ਸੀ। ਜੋ ਇਹ ਜਿਹੜਾ ਇੱਕ ਬਲਾਈਂਡ ਮਰਡਰ ਸੀਗਾ, ਜਿਹਦੇ ਵਿੱਚ ਮਾਨਯੋਗ ਐਸ ਐਸ ਪੀ ਸ਼੍ਰੀ ਗੌਰਵ ਤੁਰਾ ਆਈ ਪੀ ਐਸ ਜੀ ਦੀ ਯੋਗ ਰਹਿਨਮਾਈ ਹੇਠ ਅ, ਸਾਡੇ ਐਸ ਪੀ ਡੀ ਸ਼੍ਰੀ ਪ੍ਰਭਜੋਤ ਸਿੰਘ ਜੀ ਵਿਰਕ ਜੀ ਦੀ ਦਿਸ਼ਾ ਨਿਰਦੇਸ਼ਾਂ ਤਹਿਤ ਤੇ ਸਾਡੀ ਜਿਹੜੀ ਹੈਗੀ ਥਾਣਾ ਢਿਲਵਾਂ ਦੀ ਪੁਲਿਸ ਟੀਮ, ਜਿਹਦੀ ਅਗਵਾਈ ਐਸ ਆਈ ਬਲਜਿੰਦਰ ਸਿੰਘ ਮੁੱਖ ਅਫਸਰ ਥਾਣਾ ਢਿਲਵਾਂ ਕਰ ਰਹੇ ਸੀ, ਜਿਨ੍ਹਾਂ ਨੇ ਬਹੁਤ ਹੀ ਬਰੀਕੀ ਨਾਲ ਇਸ ਕੇਸ ਦੀ ਜਿਹੜੀ ਆ ਅ, ਜਾਂਚ ਕਰਦੇ ਹੋਏ ਤਕਨੀਕੀ, ਵਿਗਿਆਨਿਕ ਅਤੇ ਜਿਹੜੀ ਹੋਰ ਖੁਫੀਆ ਸੋਰਸਾਂ ਦੀ ਮਦਦ ਨਾਲ ਬਰੀਕੀ ਨਾਲ ਜਾਂਚ ਕਰਦੇ ਤੇ ਇਹਦੇ ਜਿਹੜੇ ਟ੍ਰੇਸ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਜੋ ਮਿਤੀ ਇੱਕੀ ਨੂੰ ਜਿਹੜੀ ਇਹਦੀ ਲੜਕੇ ਦੀ ਮਾਤਾ ਹੈ ਮਰਨ ਵਾਲੇ ਦੀ, ਉਹਨੇ ਆਪਣਾ ਬਿਆਨ ਲਿਖਵਾਇਆ ਸੀ ਕਪੂਰ ਕੌਰ ਨੇ ਕਿ ਜਿਹੜਾ ਮੇਰਾ ਲੜਕਾ ਹੈਗਾ ਉਹ ਵੀਹ ਤਰੀਕ ਸ਼ਾਮ ਨੂੰ ਸਾਢੇ ਸੱਤ ਵਜੇ ਦੇ ਕਰੀਬ ਘਰੋਂ ਚਲਾ ਗਿਆ ਸੀ ਤੇ ਮੁੜ ਕੇ ਜਿਹੜਾ ਵਾਪਸ ਨਹੀਂ ਘਰ ਆਇਆ। ਤੇ ਉਹਨੇ ਫਿਰ ਉਹ ਦੇਖਭਾਲ ਕਰਦੇ ਰਹੇ ਆ, ਉਹਦੀ ਅਹ, ਜਦੋਂ ਪੜਤਾਲ ਕਰਦੇ ਰਹੇ ਤੇ ਉਹਦਾ ਪਤਾ ਨਹੀਂ ਲੱਗਾ। ਅਗਲੇ ਦਿਨ ਉਹਨਾਂ ਨੂੰ ਦਿਨ ਵੇਲੇ ਪਤਾ ਲੱਗਾ ਕਿ ਉਹਨਾਂ ਦੇ ਬੇਟੇ ਦੀ ਜਿਹੜੀ ਆ ਡੈੱਡ ਬੋਡੀ ਜਿਹੜੀ ਖੇਤਾਂ ਵਿੱਚ ਪਈ ਹੈਗੀ ਆ ਤੇ ਉਹਦੇ ਜਿਹੜਾ ਹੈਗਾ ਕਾਫੀ ਜ਼ਿਆਦਾ ਸੱਟਾਂ ਦੇ ਨਿਸ਼ਾਨ ਹੈਗੇ ਆ ਤੇ ਜਿਹੜੇ ਉਹਦੇ ਸਰੀਰ ਦੇ ਵਿੱਚੋਂ ਅਹ, ਲਹੂ ਵਗੈਰਾ ਚੱਲ ਰਿਹਾ ਹੈਗਾ, ਜਿਸ ਤੇ ਸਾਡੀ ਅਹ, ਥਾਣਾ ਢਿਲਵਾਂ ਦੀ ਅਹ, ਜਿਹੜੀ ਪੁਲਿਸ ਪਾਰਟੀ ਹੈ ਉਹਨੇ ਮੌਕੇ ਤੇ ਜਾ ਕੇ ਉੱਥੇ ਆਪਣੀ ਤਫਤੀਸ਼ ਅਮਲ ਵਿੱਚ ਸ਼ੁਰੂ ਕੀਤੀ ਲਿਆਂਦੀ ਹੈ ਤੇ ਜੋ ਦੌਰਾਨੇ ਤਫਤੀਸ਼ ਜਿਹੜਾ ਹਰੇਕ ਤੱਥ ਨੂੰ ਬਰੀਕੀ ਨਾਲ ਜਾਂਚ ਕਰਦੇ ਹੋਏ ਅ, ਇਹਦੇ ਵਿੱਚ ਜਿਹੜਾ ਕੱਲ੍ਹ ਸਾਨੂੰ ਸਫਲਤਾ ਹਾਸਲ ਹੋਈ, ਜਦੋਂ ਅਸੀਂ ਇਹਦੇ ਇੱਕ ਦੋਸ਼ੀ ਸਨੀ ਰਿਸ਼ੀ ਦੇ ਪੁੱਤਰ ਵਿਨੋਦ ਰਿਸ਼ੀ ਦੇਵ ਵਾਸੀ ਕੁੜਮਰ, ਜ਼ਿਲ੍ਹਾ ਸਹਰਸਾ, ਬਿਹਾਰ ਨੂੰ ਕਾਬੂ ਕੀਤਾ, ਜੋ ਅੱਜ ਕੱਲ੍ਹ ਇਹ ਧਾਲੀਵਾਲ ਬੇਟ ਅ, ਇੱਕ ਗੋਪੀ ਨਾਂ ਦੇ ਜ਼ਿਮੀਂਦਾਰ ਕੋਲ ਕੰਮ ਕਰ ਰਿਹਾ ਸੀਗਾ ਤੇ ਇਹਨੇ ਇਹ ਆਪਣੇ ਆਪਣੀ ਇਹ ਵਾਰਦਾਤ ਜਿਹੜੀ ਆ ਦੋ ਸਾਥੀਆਂ ਨਾਲ ਮਿਲ ਕੇ ਕੀਤੀ ਜਾਣੀ ਕਬੂਲ ਕੀਤੀ ਹੈਗੀ ਆ। ਇਹਦੇ ਜਿਹੜੇ ਦੂਜੇ ਸਾਥੀ ਹੈਗੇ ਆ, ਸੰਜੇ ਕੁਮਾਰ ਪੁੱਤਰ ਅ, ਸਿਕੰਦਰਾ ਅਤੇ ਰਾਜਾ ਰਿਸ਼ੀ ਦੇਵ ਪੁੱਤਰ ਚੰਦਨ ਰਿਸ਼ੀ ਦੇਵ, ਇਹ ਇਹ ਵੀ ਦੋਨੇ ਜਿਹੜੇ ਹੈਗੇ ਆ ਬਿਹਾਰ ਦੇ ਆ, ਰਾਣੀਗੰਜ ਅ, ਤਹਿਸੀਲ ਆ ਤੇ ਅਰਰੀਆ ਜਿਹੜਾ ਉਹਨਾਂ ਦਾ ਜ਼ਿਲ੍ਹਾ ਹੈਗਾ। ਇਹ ਦੋਨੇ ਜਿਹੜੇ ਗ੍ਰਿਫਤਾਰ ਕਰਨੇ ਬਾਕੀ ਆ। ਇਹਨਾਂ ਤਿੰਨਾਂ ਨੇ ਹੀ ਵੀਹ ਤਰੀਕ ਦੀ ਰਾਤ ਉਹਨੂੰ ਖੇਤਾਂ ਦੇ ਵਿੱਚ ਜਿਹੜੀ ਸੱਟਾਂ ਮਾਰ ਕੇ ਤੇ ਜ਼ਖਮੀ ਕਰ ਦਿੱਤਾ ਸੀ ਅਤੇ ਉਹਨੂੰ ਸੱਟਾਂ ਜ਼ਿਆਦਾ ਹੋਣ ਕਰਕੇ ਤੇ ਜਿਸ ਨਾਲ ਉਹਦੀ ਮੌਤ ਹੋ ਗਈ ਸੀ। ਇਹਦੇ ਵਿੱਚ ਇਹਨਾਂ ਤਿੰਨਾਂ ਦਾ ਰੋਲ ਹੈ। ਇਹ ਜਿਹੜਾ ਸਨੀ ਰਿਸ਼ੀਦੇਵ ਹੈ, ਇਹ ਸਾਡੇ ਕੋਲ ਗ੍ਰਿਫਤਾਰ ਹੈ ਤੇ ਇਹਨੂੰ ਕੱਲ੍ਹ ਗ੍ਰਿਫਤਾਰੀ ਤੋਂ ਬਾਅਦ ਪੇਸ਼ ਅਦਾਲਤ ਕੀਤਾ ਗਿਆ ਸੀ, ਜੋ ਸਾਡੇ ਕੋਲ ਹੁਣ ਤੱਕ ਪੁਲਿਸ ਰਿਮਾਂਡ ਤੇ ਹੈ, ਜਿਹਦੀ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜਾ ਇਹਨਾਂ ਨੇ ਹੋਰ ਕੋਈ ਕ੍ਰਾਈਮ ਕੀਤਾ ਹੈਗਾ ਅਤੇ ਨਾਲ ਹੀ ਨਾਲ ਜਿਹੜੇ ਇਹਨਾਂ ਦੇ ਸਾਥੀਆਂ ਬਾਰੇ ਵੀ ਜਿਹੜਾ ਅਪਰਾਧਿਕ ਪਿਛੋਕੜ ਆ, ਉਹਦੇ ਬਾਰੇ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ।
ਡਿਪਟੀ ਸਾਹਿਬ, ਜਿੱਦਾਂ ਹੈਗਾ ਵੀ ਜਿਹੜਾ ਪੰਜਾਬੀ ਜਿਹੜਾ ਵਿਅਕਤੀ ਸੀ ਉਹਦਾ ਕਤਲ ਹੋ ਗਿਆ ਤੇ ਔਰ ਜਿਹੜਾ ਕਾਤਲ ਸੀ ਉਹ ਪ੍ਰਵਾਸੀ ਨਿਕਲਿਆ, ਇਹਦੇ ਪਿੱਛੇ ਮੁੱਖ ਕਾਰਨ ਕੀ ਹੈਗਾ?
ਇਹ ਅਹ, ਵੈਸੇ ਤਾਂ ਜੀ ਜਿਹੜਾ ਇਹਦੀ ਹੁਣ ਮੁੱਢਲੀ ਪੁੱਛਗਿੱਛ ਤੋਂ ਇਹੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਮ, ਲੜਕਾ ਮਰਨ ਵਾਲਾ ਹੈਗਾ ਹਰਵਿੰਦਰ ਸਿੰਘ ਰਾਲੂ, ਉਹ ਜਿਹੜਾ ਥੋੜ੍ਹਾ ਜਿਹਾ ਦਬਦਬਾ ਰੱਖਦਾ ਸੀਗਾ ਤੇ ਜਿਹੜੇ ਕੋਈ ਇੱਦਾਂ ਦੇ ਚੰਗੇ ਮਾੜੇ ਅਨਸਰ ਸੀਗੇ ਉਹਨਾਂ ਨਾਲ ਥੋੜ੍ਹਾ ਜਿਹਾ ਸਖਤ ਰਵੱਈਆ ਰੱਖਦਾ ਸੀ ਤੇ ਰਾਹੇ ਵਾਹੇ ਇਹਨਾਂ ਨੂੰ ਪੁੱਛ ਪੜਤਾਲ ਕਰਦਾ ਰਹਿੰਦਾ ਸੀ, ਜਿਸ ਤੋਂ ਇਹ ਥੋੜ੍ਹੇ ਜਿਹੇ ਤੰਗ ਸੀ। ਤੇ ਉਸ ਦਿਨ ਵੀ ਜਿਹੜੀ ਆ ਘਟਨਾ ਜਿੱਦਣ ਹੋਈ ਆ, ਉਸ ਦਿਨ ਵੀ ਇਹ ਖੇਤਾਂ ਵੱਲ ਨੂੰ ਰਾਲੂ ਵੀ ਗਿਆ ਸੀ ਤੇ ਇਹ ਵੀ ਉੱਧਰ ਖੇਤਾਂ ਨੂੰ ਗਏ ਸੀਗੇ, ਜਿੱਥੇ ਇਹਨਾਂ ਦੀ ਆਪਸ ਦੇ ਵਿੱਚ ਤਕਰਾਰ ਹੋਈ ਆ ਤੇ ਜਿਹੜਾ ਇਹਨਾਂ ਨੇ ਫਿਰ ਮੌਕਾ ਦੇਖਦੇ ਹੋਏ ਕਿ ਉਹ ਇਕੱਲਾ ਸੀਗਾ ਤੇ ਇਹਨਾਂ ਨੇ ਉੱਤੇ ਅਟੈਕ ਕਰਕੇ ਤੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ।